ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harpal Kaur Tibbi. ਅੱਜ ਆਪਾਂ ਇੱਕ ਗੱਲ ਧੀਆਂ ਤੇ ਕਰਾਂਗੇ, ਬੇਟੀਆਂ ਤੇ, ਕਿਉਂਕਿ ਮੈਂ ਵੀ ਇੱਕ ਧੀ ਆਂਗੀ, ਇੱਕ ਬੇਟੀ ਆਂਗੀ, ਇੱਕ ਮਾਂ ਗੀ, ਇੱਕ ਭੈਣ ਆ। ਪਰ ਜਦੋਂ ਅਸੀਂ ਦੁਨੀਆ ਦੇ ਵਿੱਚ ਆਏ ਸੀ ਨਾ, ਅਸੀਂ ਬੇਲੋੜੇ ਸੀ, ਸਾਡੀ ਕਿਸੇ ਨੂੰ ਕੋਈ ਲੋੜ ਨਹੀਂ ਸੀ। ਆਂਦੇ ਅਸੀਂ ਸਾਰਿਆਂ ਨੂੰ ਰਵਾ ਦਿੱਤਾ। ਕਹਿੰਦੇ ਔਰਤ ਔਰਤ ਦੀ ਦੁਸ਼ਮਣ। ਸਾਡੀ ਮਾਂ ਨੇ ਜਿਹਨੇ ਸਾਨੂੰ ਜੰਨਿਆ, ਇੱਕ ਵਾਰੀ ਉਹਦੀਆਂ ਅੱਖਾਂ 'ਚ ਵੀ ਪਾਣੀ ਲਿਆਤਾ। ਦੇਖ ਲਓ ਜੀ, ਔਰਤ ਵੀ ਰੋਣ ਲੱਗ ਗਈ ਔਰਤ ਨੂੰ ਜੰਮ ਕੇ, ਕਿਉਂਕਿ ਅਸੀਂ ਇੱਕ ਬੇਲੋੜੀ ਚੀਜ਼ ਸੀ, ਕਿਸੇ ਨੂੰ ਸਾਡੀ ਕੋਈ ਲੋੜ ਨਹੀਂ ਹੈਗੀ ਸੀ। ਸਮਾਜ ਵਿੱਚ ਹਮੇਸ਼ਾ ਬੇਟਿਆਂ ਨੂੰ ਅਹਿਮੀਅਤ ਦਿੱਤੀ ਜਾਂਦੀ ਹੈ ਵੀ ਬੇਟੇ ਹੋਣ, ਪਰ ਬੇਟੀਆਂ ਨੂੰ ਕੋਈ ਅਹਿਮੀਅਤ ਨਹੀਂ ਹੁੰਦੀ। ਹੁਣ ਤੁਸੀਂ ਹੋਰ ਸੋਚੋ, ਇੰਨੇ ਹੋਸਪਿਟਲ ਬਣੇ ਨੇ, ਇੰਨੇ ਵੈਦ ਨੇ, ਇੰਨੇ ਸਾਡੇ ਧਰਮ ਸਥਾਨ ਨੇ, ਕਿਤੇ ਜਾ ਕੇ ਕਿਸੇ ਧਰਮ ਸਥਾਨ ਵਾਲੇ ਨੇ ਜਾਂ ਕਿਸੇ ਡਾਕਟਰ ਨੇ ਜਾਂ ਕਿਸੇ ਵੈਦ ਨੇ ਕਦੇ ਇਹ ਦਵਾਈ ਦਿੱਤੀ ਹੈ ਸਾਨੂੰ ਵੀ ਭਾਈ ਤੁਹਾਡੇ ਮੁੰਡੇ ਮੁੰਡੇ ਨੇ, ਤੁਹਾਡੀ ਬੇਟੀ ਹੋ ਜੂਗੀ, ਇਹ ਦਵਾਈ ਖਾ ਲਓ? ਜੇ ਧੀਆਂ ਹੋਣ ਤਾਂ ਬੇਟੇ ਦੀ ਦਵਾਈ ਮਿਲ ਜਾਂਦੀ ਹੈ ਵੀ ਬੇਟਾ ਹੋਊਗਾ, ਆਹ ਦਵਾਈ ਖਾ ਲਓ, ਪਰ ਧੀ ਦੀ ਕਦੇ ਕੋਈ ਦਵਾਈ ਨਹੀਂ ਹੈਗੀ। ਇੱਕ ਦਵਾਈ ਜ਼ਰੂਰ ਬਣੀ ਹੈ ਧੀ ਦੀ, ਉਹਨੂੰ ਕੁੱਖ 'ਚ ਮਾਰਨ ਵਾਸਤੇ, ਉਹ ਜ਼ਰੂਰ ਸਾਡੇ ਵਾਸਤੇ ਬਣੀ ਹੋਈ ਹੈਗੀ। ਫ ਬਹੁਤ ਸਾਨੂੰ ਸਮਾਨ ਨਾਲ ਕਿਹਾ ਜਾਂਦਾ ਵੀ ਜੱਗ ਜਨਣੀ ਹੈ ਜੀ, ਇਹ ਤਾਂ ਇੱਕ ਜੱਗ ਨੂੰ ਜੰਨਦੀ ਹੈਗੀ। ਪਰ ਜੇ ਉਹ ਜੱਗ ਜਨਣੀ ਹੈਗੀ ਤਾਂ ਉਹਨੂੰ ਕੁੱਖ 'ਚ ਕਿਉਂ ਮਾਰਿਆ ਜਾਂਦਾ ਗਾ? ਇਹ ਵੀ ਇੱਕ ਸਵਾਲ ਆਗਾ। ਧੀਆਂ ਬੇਲੋੜੀਆਂ ਸੀਆਂ, ਠੀਕ ਆ, ਵੱਡੇ ਹੋ ਕੇ ਅਸੀਂ ਧੱਕੇ ਨਾਲ ਜਾਂ ਕਿਵੇਂ ਮਰਜ਼ੀ ਲਾ ਲਓ, ਅਸੀਂ ਆਪਦੇ ਹਿੱਸੇ ਦਾ ਪਿਆਰ ਲੈ ਲਿਆ। ਪਰ ਇੱਕ ਵਾਰੀ ਅਸੀਂ ਨੇ ਪੜੋਸੀਆਂ ਨੂੰ ਕੀ, ਸਭ ਨੂੰ ਰਵਾਤਾ। ਅਗਲਾ ਕਹਿੰਦਾ ਹਾਏ ਧੀ ਹੋ ਗਈ। ਪਰ ਮੈਂ ਇੱਕ ਇਹੀ ਜਿਹੀ ਮਾਂ ਗੀ, ਮੈਂ ਆਪਦੇ ਆਪ 'ਤੇ ਹੰਕਾਰ ਨਹੀਂ ਕਰਦੀ, ਮਾਣ ਕਰਦੀ ਹਾਂ ਵੀ ਮੇਰੇ ਮਾਲਕ ਨੇ ਇੱਦਾਂ ਦਾ ਮੇਰਾ ਹਿਰਦਾ ਬਣਾਇਆ ਗਾ ਵੀ ਜਦੋਂ ਲੋਕੀ ਰੋਣ ਲੱਗ ਜਾਂਦੇ ਨੇ ਨਾ ਇੱਕ ਧੀ ਨੂੰ ਦੇਖ ਕੇ, ਮੈਨੂੰ ਬੜਾ ਦੁੱਖ ਲੱਗਦਾ ਹੁੰਦਾ ਵੀ ਕਿਉਂ ਸਾਨੂੰ ਦੇਖ ਕੇ ਕਿਉਂ ਰੋਇਆ ਜਾਂਦਾ ਗਾ। ਅਗਲੀ ਗੱਲ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।